ਸਾਥੀਓ, ਮੇਰੇ ਚੈਨਲ Dhaliwaltech ਦੇ ਉੱਤੇ ਤੁਹਾਡਾ ਜੀ ਆਇਆਂ ਨੂੰ। ਸਾਥੀਓ, ਅੱਜ ਆਪਾਂ ਜਿਸ ਸੰਬੰਧ ਦੇ ਵਿੱਚ ਵੀਡੀਓ ਬਣਾ ਰਹੇ ਹਾਂ, ਉਹ ਹੈਗਾ ਪੰਚਾਇਤੀ ਚੋਣਾਂ। ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਪੰਜਾਬ ਦੇ ਵਿੱਚ ਤੇ ਆਪਾਂ ਨੂੰ ਵਾਰਡ ਵਾਈਜ਼ ਵੋਟਰ ਲਿਸਟ ਚਾਹੀਦੀ ਹੁੰਦੀ ਹੈ। ਵਾਰਡ ਅਨੁਸਾਰ ਆਪਣੇ ਕਿੰਨੇ ਵਾਰਡ ਆ ਤੇ ਉਹਦੇ ਵਿੱਚ ਕਿੰਨੀਆਂ ਕਿੰਨੀਆਂ ਵੋਟਾਂ, ਉਹਦੀ ਵੋਟਰ ਲਿਸਟ ਆਪਾਂ ਨੂੰ ਚਾਹੀਦੀ ਆ। ਤੇ ਉਹਦੇ ਲਈ ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਬਸ ਤੁਸੀਂ ਸਿਰਫ ਆਪਣੇ ਮੋਬਾਈਲ ਦੇ ਵਿੱਚ ਹੀ ਵੋਟਰ ਲਿਸਟ ਪ੍ਰਾਪਤ ਕਰ ਸਕਦੇ ਹੋ ਤੇ ਉੱਥੋਂ ਹੀ ਆਪਾਂ ਵੋਟਰ ਲਿਸਟ ਡਾਊਨਲੋਡ ਕਰਕੇ ਤੇ ਇਹਦਾ ਪ੍ਰਿੰਟ ਕਢਾ ਕੇ ਤੇ ਆਪਾਂ ਪਤਾ ਕਰ ਸਕਦੇ ਹਾਂ ਵੀ ਆਪਣੇ ਵਾਰਡ ਦੇ ਵਿੱਚ ਕਿੰਨੀਆਂ ਵੋਟਾਂ ਤੇ ਕਿਹਦੀਆਂ ਕਿਹਦੀਆਂ ਵੋਟਾਂ ਹੈਗੀਆਂ। ਤੇ ਸਾਥੀਓ, ਇਸ ਦੇ ਲਈ ਆਪਾਂ ਨੂੰ ਮੋਬਾਈਲ ਦੀ ਸਕਰੀਨ ਤੇ ਜਾਣਾ ਪਊਗਾ। ਸਾਥੀਓ, ਜੇ ਤੁਹਾਨੂੰ ਇਹ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਸਾਥੀਓ, ਆਓ ਚੱਲਦੇ ਹਾਂ ਆਪਾਂ ਹੁਣ ਮੋਬਾਈਲ ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ, ਤੇ ਉੱਥੇ ਆਪਾਂ ਲਿਖਦੇ ਹਾਂ ਗ੍ਰਾਮ panchayat voter list. Google Chrome ਤੇ ਜਾਣਾ ਆਪਾਂ। ਆਵੇ ਹੁਣ ਆਪਾਂ ਇੱਥੇ ਲਿਖਦੇ ਹਾਂ ਗ੍ਰਾਮ panchayat ਵੋਟਰ ਲਿਸਟ। ਸਾਥੀਓ, ਜਿਹੜੀ ਆਪਾਂ ਵੋਟਰ ਲਿਸਟ ਚਾਹੀਦੀ ਆਪਾਂ ਨੂੰ, ਤੇ ਉਹ ਪਿੰਡ ਜਿਹੜੇ ਜ਼ਿਲ੍ਹੇ 'ਚ ਆ ਤੁਹਾਡਾ, ਉਸ ਜ਼ਿਲ੍ਹੇ ਦਾ ਨਾਂ ਲਿਖ ਦੇਣਾ ਆਪਾਂ। ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਆ, ਜਿਹੜੇ ਜ਼ਿਲ੍ਹੇ 'ਚ ਤੁਹਾਡਾ ਪਿੰਡ ਆ, ਉਸ ਜ਼ਿਲ੍ਹੇ ਦਾ ਨਾਂ ਜ਼ਰੂਰ ਲਿਖਣਾ। ਪਿੰਡ ਦਾ ਨਾਂ ਨਹੀਂ ਲਿਖਣਾ, ਜ਼ਿਲ੍ਹੇ ਦਾ ਨਾਂ ਲਿਖਣਾ। ਫਿਰ ਉਹ ਤੁਹਾਡੀ ਵੋਟਰ ਲਿਸਟ ਇਹਦੇ ਵਿੱਚ ਗੂਗਲ ਦੇ ਵਿੱਚ ਸ਼ੋਅ ਹੋ ਜਾਊਗਾ। ਮੋਬਾਈਲ ਦੇ ਵਿੱਚ ਤੁਸੀਂ ਇਹ ਕਰਨੀ ਹੈ, ਮੋਬਾਈਲ 'ਚ ਵੀ ਕਰ ਸਕਦੇ, ਕੰਪਿਊਟਰ 'ਤੇ ਵੀ ਕਰ ਸਕਦੇ। ਮੈਂ ਮੋਬਾਈਲ 'ਤੇ ਹੀ ਕਰ ਰਿਹਾ। ਮੋਬਾਈਲ ਨੂੰ ਮਤਲਬ ਤੁਸੀਂ ਟੇਢੇ ਲੋਟ ਕਰ ਲੈਣਾ ਆਪਣੇ ਉਹ ਇਹਨੂੰ ਆਪਾਂ ਪਹਿਲਾਂ ਇਹ ਜ਼ਰੂਰ ਕਰ ਲੈਣਾ ਵੀ ਰੋਟੇਟ ਹੋਣਾ ਚਾਹੀਦਾ ਜਿਹੜੀ ਸਕਰੀਨ ਆ, ਤਾਂ ਉਹ ਸਕਰੀਨ ਰੋਟੇਟ ਕਰਨ ਦੇ ਲਈ ਆਪਾਂ ਨੂੰ ਟੇਢੇ ਲੋਟ ਕਰਨਾ ਪਊਗਾ। ਤੇ ਹੁਣ ਜਦੋਂ ਆਪਾਂ ਲਿਖਿਆ ਗ੍ਰਾਮ panchayat ਵੋਟਰ ਲਿਸਟ, ਤਾਂ ਦੇਖੋ ਵੱਖ-ਵੱਖ ਡਿਸਟ੍ਰਿਕਟ ਦੀ ਆ ਗਈ, ਜਿਵੇਂ ਬਰਨਾਲਾ ਦੀ ਆ ਗਈ, ਲੁਧਿਆਣਾ ਦੀ ਆ ਗਈ ਆ, ਮੋਹਾਲੀ ਦੀ ਆ ਗਈ ਆ, ਸੰਗਰੂਰ ਦੀ ਆ ਗਈ ਆ, ਫਾਜ਼ਿਲਕਾ ਦੀ, ਇਹ ਅੱਡੋ ਅੱਡੀ ਵੋਟਰ ਲਿਸਟ ਆ ਗਈਆਂ। ਪਰ ਆਪਾਂ ਨੂੰ ਜਿਹੜੇ ਜ਼ਿਲ੍ਹੇ ਦੀ ਚਾਹੀਦੀ, ਉਹ ਜ਼ਿਲ੍ਹੇ ਦਾ ਨਾਂ ਲਿਖ ਦੋਗੇ ਤਾਂ ਤੁਹਾਨੂੰ ਸੌਖਾ ਹੀ ਲੱਭਣਾ ਹੋ ਜਾਊਗਾ ਵੋਟਰ ਲਿਸਟ ਲੱਭਣੀ। ਤੇ ਆਪਾਂ ਹੁਣ ਜਿਵੇਂ ਮੈਂ ਮੋਗੇ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਤਾਂ ਮੈਂ ਮੋਗਾ ਲਿਖ ਦਿੰਦਾ ਨਾਲ। ਆ ਦੇਖੋ, ਜਿੱਥੇ ਗ੍ਰਾਮ panchayat ਲਿਖਿਆ, ਉੱਥੇ ਤੁਸੀਂ ਨਾਲ ਮੋਗਾ ਲਿਖ ਦਿਓ। ਆ ਦੇਖੋ, ਮੈਂ ਮੋਗਾ ਲਿਖ ਰਿਹਾ ਤੇ ਅੱਗੇ ਆ ਗਿਆ ਵੋਟ ਲਿਸਟ ਜਾਂ ਵੋਟਰ ਲਿਸਟ ਲਿਖ ਦਿਓ ਤੁਸੀਂ। ਤਾਂ ਜਦੋਂ ਆਪਾਂ ਨੂੰ ਸਰਚ ਮਾਰਾਂਗੇ ਤਾਂ ਆਹ ਦੇਖੋ ਆਪਣਾ ਡਿਸਟ੍ਰਿਕਟ ਮੋਗਾ ਆ ਗਿਆ। ਤਾਂ ਮੋਗੇ ਡਿਸਟ੍ਰਿਕਟ ਦੇ ਜਿੱਥੇ ਨੀਲੇ ਲਾਈਨ 'ਚ ਲਿਖਿਆ, ਨੀਲੇ ਰੰਗ 'ਚ ਲਿਖਿਆ, ਉੱਥੇ ਕਲਿੱਕ ਕਰ ਦੇਣਾ। ਤੇ ਫਿਰ ਆਪਾਂ ਇੱਥੋਂ ਹੁਣ ਆਪਾਂ ਵੋਟਰ ਲਿਸਟ ਲਵਾਂਗੇ ਆਪਣੀ। ਤਾਂ ਇਹਦੇ ਵਿੱਚ ਆ ਦੇਖੋ ਮੋਗਾ 1, ਮੋਗਾ 2, ਫਿਰ ਕੋਟ ਈਸੇ ਖਾਂ, ਧਰਮਕੋਟ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ। ਜਿਹੜੀ ਆਪਾਂ ਨੂੰ ਜਿਹੜੇ ਇਲਾਕੇ ਦੀ ਲਿਸਟ ਚਾਹੀਦੀ ਹੈ, ਜਿਹੜੇ ਬਲਾਕ ਦੀ, ਆਪਾਂ ਉੱਥੇ ਕਲਿੱਕ ਕਰਾਂਗੇ। ਜਿਵੇਂ ਮੈਨੂੰ ਧਰਮਕੋਟ ਦੀ ਚਾਹੀਦੀ, ਮੈਂ ਧਰਮਕੋਟ 'ਤੇ ਕਲਿੱਕ ਕੀਤਾ ਤਾਂ ਦੇਖੋ ਹੁਣ ਆਪਣੀਆਂ ਸਾਰੀਆਂ ਵੋਟਰ ਲਿਸਟਾਂ ਸ਼ੋਅ ਹੋ ਰਹੀਆਂ। ਤਾਂ ਇਸ ਤੋਂ ਬਾਅਦ ਆਪਾਂ ਲਾਸਟ 'ਤੇ ਦੇਖਣਾ, ਲਾਸਟ 'ਤੇ ਚਲੇ ਜਾਣਾ ਬਿਲਕੁਲ ਜਿੱਥੇ ਲਿਖਿਆ SUPP1, ਇਹਨੂੰ PDF ਨੂੰ ਕੱਢ ਲੈਣਾ। ਤੇ ਇਹਦੇ ਵਿੱਚ ਦੇਖੋ ਆਪਣੇ ਵੱਖ-ਵੱਖ ਜਿਹੜੇ ਇਲਾਕੇ ਆ ਉਹਨਾਂ ਦਾ ਭਾਗ ਨੰਬਰ ਲਿਖਿਆ ਹੋਇਆ, ਤੇ ਨਾਲੇ ਨਾਲ ਹੀ ਆਪਾਂ ਪਿੰਡਾਂ ਦੇ ਨਾਂ ਲਿਖੇ ਹੋਏ। ਤੁਸੀਂ ਇੱਥੇ ਚੈੱਕ ਕਰ ਲੈਣਾ ਵੀ ਤੁਹਾਡੇ ਇਲਾਕੇ ਦੀਆਂ ਕਿੰਨੀਆਂ ਵੋਟਾਂ, ਕਿੰਨੇ ਵਾਰਡ 'ਚ ਕਿੰਨੀਆਂ ਵੋਟਾਂ ਤੇ ਟੋਟਲ ਕਿੰਨੀਆਂ ਵੋਟਾਂ, ਇਹ ਸਾਰੀ ਡਿਟੇਲ ਲਿਖੀ ਹੋਈ ਹੈ। ਨਾਲ ਹੀ ਪਿੰਡ ਦੇ ਵਾਰਡ ਨੰਬਰ ਲਿਖੇ ਹੋਏ ਆ, ਟੋਟਲ ਵੋਟਾਂ ਲਿਖੀਆਂ ਹੋਈਆਂ ਤੇ ਨਾਲ ਹੀ ਪਿੰਡ ਦਾ ਭਾਗ ਨੰਬਰ ਵੀ ਲਿਖਿਆ ਹੋਇਆ। ਇੱਥੇ ਤੁਹਾਨੂੰ ਭਾਗ ਨੰਬਰ ਮਿਲ ਜੂਗਾ, ਤੁਹਾਡੇ ਪਿੰਡ ਦਾ ਕੀ ਭਾਗ ਨੰਬਰ ਆ, ਨਹੀਂ ਤਾਂ ਤੁਹਾਨੂੰ ਵੋਟਰ ਲਿਸਟ ਨਹੀਂ ਲੱਭਣੀ ਉੱਥੋਂ। ਤਾਂ ਜਦੋਂ ਪਹਿਲਾਂ ਆਪਾਂ ਭਾਗ ਨੰਬਰ ਹੁਣ ਵੇਖਦੇ ਹਾਂ, ਮੈਂ ਪਿੰਡ ਮੌਜਗੜ੍ਹ ਆ, ਉਹਦੀ ਲੱਭਦਾ ਇੱਕ, ਦੇਖਦਾ ਮੈਂ ਤੁਹਾਨੂੰ ਦਿਖਾਉਣਾ ਅੱਗੇ। ਜਿਵੇਂ ਸੈਦੇ ਸ਼ਾਹ ਵਾਲਾ ਆ ਗਿਆ, ਇਹਦੇ ਵੋਟਰ ਲਿਸਟ ਦੀ ਡਿਟੇਲ ਆ ਗਈ ਜਾਂ ਵੋਟਾਂ ਦੀ ਡਿਟੇਲ ਆ ਗਈ ਇਹਨਾਂ ਦੀ। ਆਹ ਦੇਖੋ, ਵਾਰਡ ਨੰਬਰ 1 'ਚ ਕਿੰਨੀਆਂ ਵੋਟਾਂ, 2 'ਚ ਕਿੰਨੀਆਂ, ਮੈਂ ਤੁਹਾਨੂੰ ਦੱਸਦਾ ਅੱਗੇ। ਇਸੇ ਤਰ੍ਹਾਂ ਮੈਂ ਅੱਗੇ ਅੱਗੇ ਉੱਪਰ ਤੁਰਿਆ ਜਾਂਦਾ। ਇਹ 9 ਲਿਖਿਆ, 9 ਸਰਕਾਰੀ ਪ੍ਰਾਇਮਰੀ ਸਕੂਲ ਮਾਹੀਵਾਲ। ਤਾਂ ਇਸੇ ਤਰ੍ਹਾਂ ਆਪਾਂ ਅੱਗੇ ਲੱਭਦੇ ਜਾਵਾਂਗੇ, ਹੋਰ ਉੱਪਰ ਨੂੰ ਕਰਾਂਗੇ। ਚਲ ਦੇਖਦੇ ਹਾਂ ਅੱਗੇ ਫਿਰ। ਆਹ ਅੱਗੇ ਗੋਲੂਵਾਲ ਦੀ ਆ ਗਈ ਡਿਟੇਲ, ਆਹ 11 ਨੰਬਰ ਆ ਗਈ ਸਰਕਾਰੀ ਪ੍ਰਾਇਮਰੀ ਸਕੂਲ ਕੜਾਹੇ ਵਾਲਾ, ਅੱਡੋ ਅੱਡੀ ਆ ਗਈਆਂ। ਆਪਾਂ ਦੇਖਦੇ ਮੌਜਗੜ੍ਹ ਲੱਭਦੇ ਕਿੰਨੇ ਨੰਬਰ ਤੇ ਆ। ਹੋਰ ਉੱਪਰ ਚੱਲਦੇ ਆਪਾਂ। ਇੱਥੇ ਤੁਸੀਂ ਆਪਣਾ ਭਾਗ ਨੰਬਰ ਲੱਭਣਾ, ਭਾਗ ਨੰਬਰ ਲੱਭੇ ਤੋਂ ਬਿਨਾਂ ਤੁਹਾਨੂੰ ਵੋਟਰ ਲਿਸਟ ਬਿਲਕੁਲ ਨਹੀਂ ਲੱਭਣੀ ਤੇ ਵਾਰਡ ਵਾਈਜ਼ ਵੋਟਰ ਲਿਸਟ ਲੱਭ ਜਾਊਗੀ ਤੁਹਾਨੂੰ। ਪਹਿਲਾਂ ਆਪਾਂ ਲੱਭਦੇ ਹਾਂ ਭਾਗ ਨੰਬਰ। ਹੁਣ 17 ਨੰਬਰ ਤੇ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਕੰਬੋ ਕਲਾਂ। ਇਸ ਤੋਂ ਬਾਅਦ ਅੱਗੇ ਆ ਗਿਆ ਸਰਕਾਰ, ਅੱਗੇ ਅੱਗੇ ਦੇਖਦੇ ਹਾਂ 19 ਨੰਬਰ ਤੇ ਤੋਤਾ ਸਿੰਘ ਵਾਲਾ। ਇਹ ਨਾਲ ਹੀ ਬੂਥ ਨੰਬਰ ਵੀ ਆਪਾਂ ਪੋਲਿੰਗ ਸਟੇਸ਼ਨ ਦਾ ਨਾਮ ਵੀ ਲਿਖਿਆ, ਨੰਬਰ ਵੀ ਲਿਖਿਆ, ਸਾਰੀ ਡਿਟੇਲ ਲਿਖੀ ਹੋਈ ਹੈ। ਆਪਾਂ ਮੌਜਗੜ੍ਹ ਤੇ ਚੱਲਦੇ ਹਾਂ, ਹੌਲੀ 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 ਲੱਭੂਗਾ, ਕਿਉਂਕਿ ਆਪਾਂ ਜੇ ਤੇਜ਼ੀ ਨਾਲ ਲੱਭਾਂਗੇ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਆਪਣਾ ਜਿਹੜਾ ਪਿੰਡ ਆ ਉਹ ਕਿੱਥੇ ਹੈ, ਕਿੰਨੇ ਕਿਹੜੇ ਭਾਗ ਨੰਬਰ ਤੇ ਆ। 26 ਨੰਬਰ ਤੇ ਆ ਗਿਆ, 26 ਨੰਬਰ ਆ ਗਿਆ। ਇਸੇ ਤਰ੍ਹਾਂ 27 ਨੰਬਰ ਤੇ ਮਸਤੇ ਵਾਲਾ ਆ ਗਿਆ 29 ਨੰਬਰ ਤੇ। ਇਸੇ ਤਰ੍ਹਾਂ ਆਪਾਂ ਲੱਭਦੇ ਜਾਂਦੇ, 30 ਨੰਬਰ ਤੇ ਅੱਗੇ ਆ ਗਿਆ, ਫਿਰ ਅੱਗੇ 31 ਨੰਬਰ ਤੇ ਆ ਗਿਆ ਸ਼ਾਦੀ ਵਾਲਾ ਦੱਖਣੀ ਪਾਸਾ। ਇਸੇ ਤਰ੍ਹਾਂ ਆਪਣਾ ਇਹ ਸਾਰੇ ਆ ਗਿਆ ਉੱਤਰੀ ਪਾਸਾ ਮੰਦਰ 33 ਨੰਬਰ ਤੇ। ਇਸੇ ਤਰ੍ਹਾਂ ਆਪਾਂ ਲੱਭਦੇ ਜਾਂਦੇ ਹਾਂ। ਇਹ ਟੋਟਲ ਸਮਰੀ ਸ਼ੀਟ ਦਿੱਤੀ ਹੋਈ ਆ। ਬਲਾਕ ਧਰਮਕੋਟ ਐਟ ਧਰਮਕੋਟ ਜਿਹੜਾ ਬਲਾਕ ਆ, ਕੋਟ ਈਸੇ ਖਾਂ ਐਟ ਧਰਮਕੋਟ, ਉਹਦੀ ਪੂਰੀ ਡਿਟੇਲ ਦਿੱਤੀ ਹੋਈ ਆ।
ਆਹ ਦੇਖੋ, ਹੁਣ ਸਾਥੀਓ ਆ ਗਿਆ ਪੋਲਿੰਗ ਸਟੇਸ਼ਨ ਜਿਹੜਾ ਆਪਾਂ ਲੱਭ ਰਹੇ ਸੀ, ਮੌਜਗੜ੍ਹ। ਸਰਕਾਰੀ ਪ੍ਰਾਇਮਰੀ ਸਕੂਲ ਮੌਜਗੜ੍ਹ ਇਹਦਾ ਬੂਥ ਆ, 52 ਇਹਦਾ ਨੰਬਰ ਆ ਤੇ ਸਟੇਸ਼ਨ ਦਾ ਨਾਂ ਲਿਖਿਆ ਹੋਇਆ ਤੇ ਅੱਗੇ ਵੋਟਾਂ ਦਾ ਵੇਰਵਾ ਦਿੱਤਾ ਹੋਇਆ। ਜਿਵੇਂ ਇਹਦੇ ਵਿੱਚ ਪੰਜ ਵਾਰਡ ਆ ਤੇ ਪੰਜਾਂ ਵਾਰਡਾਂ ਦੀ ਡਿਟੇਲ ਦਿੱਤੀ ਹੋਈ ਆ। ਆਪਣਾ ਜਿਹੜਾ ਬਲਾਕ ਦਾ ਨਾਂ ਧਰਮਕੋਟ ਐਟ ਕੋਟੀ ਸਿੱਖਾਂ, ਗ੍ਰਾਮ panchayat ਮੌਜਗੜ੍ਹ ਹੈਗੀ। ਇਹ ਸਾਲ 2023 ਦੀ ਵੋਟਰ ਲਿਸਟ ਉੱਤੇ ਦਿੱਤਾ ਹੋਇਆ ਤੇ ਇਹਦੀ ਜਿਹੜੀ ਅੰਤਮ ਪ੍ਰਕਾਸ਼ਨ ਆ 7/1/2024 ਨੂੰ ਕੀਤੀ ਹੋਈ ਆ। ਤੇ ਹੁਣ ਆਪਾਂ ਇਹਦੀ ਅੱਗੇ ਡਿਟੇਲ ਦੇਖਦੇ ਹਾਂ। ਵਾਰਡ ਨੰਬਰ 1 ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਹੋਇਆ 100 ਪੁਰਸ਼ ਆ, 87 ਇਸਤਰੀਆਂ ਤੇ ਅੱਗੇ ਆਪਣੀ ਟੋਟਲ ਜਿਹੜੀਆਂ ਵੋਟਾਂ ਹੈਗੀਆਂ 187 ਆ। ਤਾਂ 2 ਦੇ ਵਿੱਚ 71 ਆ ਤੇ ਇਸੇ ਤਰ੍ਹਾਂ 71 ਹੀ ਔਰਤਾਂ ਤੇ ਟੋਟਲ ਆਪਣੇ 142 ਵੋਟਾਂ ਵਾਰਡ ਨੰਬਰ 2 'ਚ ਆ। ਇਸੇ ਤਰ੍ਹਾਂ ਨੰਬਰ 3 ਦੇ ਵਿੱਚ ਹੈਗੇ 59 ਪੁਰਸ਼ ਤੇ 53 ਔਰਤਾਂ, ਟੋਟਲ 112 ਵੋਟਾਂ ਹੋ ਗਈਆਂ। ਵਾਰਡ ਨੰਬਰ 4 ਦੇ ਵਿੱਚ ਹੋਈਆਂ 84 ਤੇ 69, ਟੋਟਲ ਹੋਈਆਂ 153 ਵੋਟਾਂ ਤੇ ਵਾਰਡ ਨੰਬਰ 5 'ਚ 90 ਤੇ 74 ਤੇ ਟੋਟਲ ਹੋਈਆਂ 164 ਵੋਟਾਂ। ਤੇ ਇਹ ਬਣ ਗਈਆਂ, ਤੁਸੀਂ ਦੇਖੋ, ਕੁੱਲ ਵੋਟਾਂ ਹੋਈਆਂ ਪਿੰਡ ਦੀਆਂ 404 ਤੇ 354 ਹੋ ਗਈਆਂ ਇਸਤਰੀ, ਤਾਂ ਟੋਟਲ ਹੋਈਆਂ 758 ਵੋਟਾਂ ਆਪਣੇ ਜਿਹੜਾ ਹੈਗਾ ਮੌਜਗੜ੍ਹ ਦੇ ਵਿੱਚ, ਮੌਜਗੜ੍ਹ ਪਿੰਡ ਦੇ ਵਿੱਚ ਇੰਨੀਆਂ ਵੋਟਾਂ ਹੈਗੀਆਂ। ਤੇ ਹੁਣ ਆਪਾਂ ਅੱਗੇ ਦੇਖਦੇ ਹਾਂ ਵੀ ਆਪਾਂ ਇਹਨਾਂ ਦੀ ਵੋਟਰ ਲਿਸਟ ਕਿਵੇਂ ਲੱਭੀਏ ਵਾਰਡ ਵਾਈਜ਼, ਤੇ ਆਪਾਂ ਲੱਭਦੇ ਹਾਂ। ਤੇ ਹੁਣ ਆਪਾਂ ਚੱਲਾਂਗੇ ਬੈਕ। ਆਪਾਂ ਇੱਥੇ ਕ੍ਰਾਸ ਕਰਕੇ ਆਪਾਂ ਬੈਕ ਚੱਲਾਂਗੇ। ਬੈਕ ਜਾ ਕੇ ਆਪਾਂ ਇਹਨੂੰ ਰੀਫਰੈਸ਼ ਕਰਾਂਗੇ। ਮੋਬਾਈਲ ਦੇ ਉੱਤੇ ਥੋੜ੍ਹਾ ਜਿਹਾ ਹੱਥ ਮਾਰ ਦਈਦਾ ਹੁੰਦਾ, ਤਾਂ ਉਹਦੇ ਜੋ ਮਾਰਾਂਗੇ ਤਾਂ ਉਹ ਰੀਫਰੈਸ਼ ਹੋ ਜੂਗੀ। ਆ ਦੇਖੋ, ਮੈਂ ਤੁਹਾਨੂੰ ਕਰਕੇ ਦਿਖਾਉਣਾ।
ਤਾਂ ਜਦੋਂ ਇਸ ਤਰ੍ਹਾਂ ਦੇਖੋ ਰੀਫਰੈਸ਼ ਆ ਗਈ, 1 ਤੋਂ 20, 20 ਤੋਂ 40, 41 ਤੋਂ ਅੱਗੇ 60। ਤਾਂ ਆਪਾਂ ਇੱਥੇ ਕਲਿੱਕ ਕਰਾਂਗੇ ਕਿਉਂਕਿ ਆਪਣਾ ਜਿਹੜਾ ਬੂਥ ਆ 52 ਨੰਬਰ ਤੇ। ਹੁਣ ਆਪਾਂ ਇਹਨੂੰ 52 ਨੰਬਰ ਤੇ ਲੈ ਕੇ ਚੱਲਦੇ ਹਾਂ। ਤਾਂ ਸਾਰੀਆਂ ਇੱਕਦਮ ਆਪਾਂ ਅੱਗੇ ਕਰ ਦਿੱਤੀਆਂ ਤੇਜ਼ੀ ਦੇ ਨਾਲ, ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣਾ ਜਿਹੜਾ ਭਾਗ ਨੰਬਰ ਆ 52 ਬੂਥ ਦਾ, ਤੇ ਹੁਣ ਆਪਾਂ ਉਸ 'ਤੇ ਚੱਲਾਂਗੇ। ਤੇ ਆਪਾਂ ਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ। ਤੇ ਪੇਜ ਵੀ ਦਿੱਤੇ ਹੋਏ, ਕਿੰਨੇ ਪੇਜ ਨੰਬਰ ਤੇ ਆ, 260, ਟੋਟਲ 586 ਹੈ ਪੇਜ। ਇਸੇ ਤਰ੍ਹਾਂ ਪੇਜਾਂ ਨੂੰ ਲੱਭਦੇ ਲੱਭਦੇ ਆਪਾਂ ਆਪਣੇ ਪਿੰਡ ਦੇ ਜਿਹੜਾ ਭਾਗ ਨੰਬਰ ਆ, ਜਿਵੇਂ 52 ਸੀ ਤੇ ਆਪਾਂ 52 ਤੇ ਪਹੁੰਚ ਗਏ ਹਾਂ। ਤੇ ਆ ਮੌਜਗੜ੍ਹ ਦੀ ਆ ਗਈ, ਵਾਰਡ ਵਾਈਜ਼ ਲਿਸਟ ਆ ਗਈ ਆ। ਤੇ ਆਪਾਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਆਪਾਂ ਇਹਨੂੰ ਉੱਥੇ ਜਾ ਕੇ ਪ੍ਰਿੰਟ ਕਢਾ ਸਕਦੇ ਹਾਂ, ਜਿੱਥੇ ਵੀ ਪ੍ਰਿੰਟ ਕੱਢ ਸਕਦਾ ਕੋਈ ਵੀ। ਆਪਾਂ ਜਿੱਥੇ ਵੀ ਹੈਗਾ ਪ੍ਰਿੰਟ ਕੱਢਣ ਵਾਲਾ ਦੁਕਾਨ ਹੈਗੀ, ਉੱਥੇ ਆਪਾਂ ਆਪਦਾ ਪ੍ਰਿੰਟ ਕੱਢ ਸਕਦੇ ਹਾਂ। ਸਾਰੀ ਡਿਟੇਲ ਲਿਖੀ ਹੋਈ ਹੈ। ਤੇ ਆਪਾਂ ਇੱਥੇ ਕਿਸੇ ਵੀ ਪਿੰਡ ਦੀ ਇਸੇ ਤਰ੍ਹਾਂ ਵੋਟ ਲਿਸਟ ਲੱਭ ਸਕਦੇ ਹਾਂ ਤੇ ਵਾਰਡ ਵਾਈਜ਼ ਉਹਨੂੰ ਆਪਾਂ ਡਾਊਨਲੋਡ ਕਰਕੇ ਆਪਣੇ ਇਲਾਕੇ ਦੀਆਂ ਵੋਟਾਂ ਵੇਖ ਸਕਦੇ ਹਾਂ। ਤੇ ਆਓ ਤੁਹਾਨੂੰ ਮੈਂ ਅੱਗੇ ਦੱਸਦਾ ਕਿਸ ਤਰੀਕੇ ਨਾਲ ਆਪਾਂ ਇਹਨੂੰ ਡਾਊਨਲੋਡ ਕਰਕੇ ਆਪਾਂ ਇਸੇ ਲਿਸਟ ਨੂੰ ਆਪਾਂ ਕੀ ਕਰਨਾ, WhatsApp ਤੇ ਭੇਜ ਦੇਣਾ। ਜਦੋਂ ਆਪਾਂ WhatsApp ਤੇ ਭੇਜ ਦਿਆਂਗੇ ਤਾਂ ਉੱਥੇ ਆਪਾਂ ਦੁਕਾਨਦਾਰ ਨੂੰ ਭੇਜ ਕੇ ਤਾਂ ਅੱਗੇ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਪ੍ਰਿੰਟ ਕਢਾ ਲਾਂਗੇ। ਆ ਦੇਖੋ, ਇਸੇ ਤਰ੍ਹਾਂ ਪ੍ਰਪੇਅਰ ਹੋ ਰਹੀ ਹੈ। ਜਦੋਂ ਇਹ ਡਾਊਨਲੋਡ ਹੋ ਗਈ, ਡਾਊਨਲੋਡ ਹੋ ਕੇ ਪ੍ਰਪੇਅਰ ਹੋ ਗਈ, ਤਾਂ ਆਪਾਂ ਜਿਵੇਂ WhatsApp ਦਿਖਾਈ ਦੇ ਰਿਹਾ, ਇਹਦੇ ਤੇ ਆਪਾਂ ਕਲਿੱਕ ਕਰਾਂਗੇ ਤੇ ਆਪਾਂ ਜਿਹੜਾ ਦੁਕਾਨਦਾਰ ਆ, ਜਿੱਥੋਂ ਆਪਾਂ ਵੋਟਰ ਲਿਸਟ ਲੈ ਸਕਦੇ ਹਾਂ, ਪ੍ਰਿੰਟ ਕਢਾ ਸਕਦੇ ਹਾਂ, ਬਸ ਉਹਨੂੰ ਲੱਭਣਾ ਤੇ ਲੱਭ ਕੇ ਆਪਾਂ ਉੱਥੇ ਆਪਾਂ ਇਹ ਵੋਟਰ ਲਿਸਟ ਭੇਜ ਦੇਣੀ ਆ ਤੇ ਭੇਜ ਕੇ ਆਪਾਂ ਇਹਦਾ ਪ੍ਰਿੰਟ ਕਢਾ ਲੈਣਾ। ਸਾਥੀਓ, ਇਹ ਸੀ ਗ੍ਰਾਮ panchayat ਜਿਹੜੀਆਂ ਵੋਟਾਂ ਹੋ ਰਹੀਆਂ, ਉਹਨਾਂ ਦੇ ਸਬੰਧ ਦੇ ਵਿੱਚ ਵੋਟਰ ਲਿਸਟ ਕਿਵੇਂ ਡਾਊਨਲੋਡ ਕਰੀਏ। ਸਭ ਨੂੰ ਵੋਟਰ ਲਿਸਟ ਚਾਹੀਦੀ ਹੈ, ਤਾਂ ਉਹ ਡਾਊਨਲੋਡ ਕਰਕੇ ਆਪਣੀਆਂ ਵੋਟਾਂ ਦੀ ਜਾਣਕਾਰੀ ਲੈ ਸਕਦੇ ਆ। ਧੰਨਵਾਦ ਸਾਥੀਓ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।